ਹਾਂਜੀ, ਕੀ ਹਾਲ ਚਾਲ ਆ?
ਹਾਂ, ਕਰੀ ਜਾਂਦੇ ਸਾਗ, ਪੱਟੀ ਜਾਂਦੇ ਆ, ਲੈਣ ਆ ਗਏ।
ਦੇਖ ਲਓ ਕੀ ਟਾਈਮ ਹੋ ਗਿਆ ਭਰਾਵੋ, ਕੱਲ ਦਾ ਸਾਗ ਨਹੀਂ ਮਿਲ ਰਿਹਾ, ਹੁਣ ਸਾਗ ਲੈਣ ਆਏ ਆ। ਤੋੜੀ ਜਾਂਦਾ ਬਾਈ ਕੁਛ ਆ ਤੋਰੀਆ ਪਟਾਇਆ, ਕੁਛ ਸਰੋਂ।
ਸਰੋਂ, ਠੀਕ ਆ ਜੀ।
ਫੇਰ ਜਾ ਕੇ ਹੱਲ ਕਰਨਾ ਹੈ।
ਹਾਂ।
ਤੇ ਬਹੁਤ ਔਖਾ ਮਿਲਦਾ, ਮੂਲੀਆਂ ਵੀ ਇੱਥੋਂ ਹੀ ਲੈ ਕੇ ਜਾਣੀਆਂ।
ਠੀਕ ਆ ਜੀ, ਠੀਕ ਆ।
ਤੇ ਫੇਰ ਜਾ ਕੇ ਤੁਹਾਡੇ ਸਾਹਮਣੇ ਹੁਣ ਜਾ ਕੇ ਅਸੀਂ ਕੁਤਰਾਂਗੇ, ਫੇਰ ਜਾ ਕੇ ਬਣਾਵਾਂਗੇ, ਫੇਰ 1 ਵਜੇ ਨੂੰ ਲੈ ਕੇ ਵੀ ਪਹੁੰਚਣਾ ਹੈ।
ਹਾਂ, ਬਿਲਕੁਲ ਜੀ, ਬਿਲਕੁਲ।
ਵੀ ਇਹ ਨਹੀਂ ਹੈਗਾ ਗਾ ਵੀ ਲੇਟ ਵੀ ਨਹੀਂ ਹੋਣਾ, ਜਾਣਾ ਵੀ ਆ ਉੱਥੇ।
ਹਾਂ, ਮਤਲਬ
ਕਹਿ ਦਿੰਦੇ ਆ ਯਾਰ ਤੁਸੀਂ ਲੇਟ ਹੋ ਜਾਂਦੇ ਆ, ਮੈਂ ਕਿਹਾ ਚੀਜ਼ਾਂ ਬਣਾਉਣੀਆਂ ਬਹੁਤ ਔਖੀਆਂ ਬਾਈ।
ਰੇਲ ਹੀ ਬਣੀ ਰਹਿੰਦੀ ਬੱਬਾ ਹਨਾ।
ਰਾਤ 104 ਬੁਖਾਰ ਸੀ ਜਦੋਂ ਮੈਨੂੰ ਡਾਕਟਰ ਦੇ ਲੈ ਕੇ ਗਏ।
ਹਾਂ ਬੱਬਾ, ਬਾਹਲਾ ਬੁਖਾਰ ਸੀਗਾ ਤੈਨੂੰ ਰਾਤ।
ਹੁਣ ਜਾ ਕੇ ਮਾੜੀ ਜੀ ਸੈਟਿੰਗ ਆਈ ਆ ਬਾਈ।
ਹਾਂ।
ਬਈ ਯਾਰ ਮੈਂ ਮੇਥੀ ਤੋੜ ਲਾਂ ਥੋੜੀ ਜਿਹੀ ਆ ਦੇ।
ਆ ਤੋੜੋ, ਤੋੜੋ ਬਾਬਾ ਜੀ, ਤੋੜੋ ਆ ਬਰੀਕ ਮੇਥੀ।
ਥੋੜਾ ਜਿਹਾ ਮੇਥੀ ਨਾਲ ਸਾਗ ਵਧੀਆ ਬਣ ਜੂਗਾ।
ਹਾਂ, ਉਧਰ ਉਹ ਬਾਈ ਲੱਗਾ ਪਿਆ ਹਨਾ ਬਾਬਾ, ਬਾਬਾ ਲੱਗਾ ਬਾਈ ਕੋਲੇ ਸਾਗ ਤਾਂ ਬਾਬਾ ਇੱਥੇ ਮਾੜੀ ਚ ਬਹੁਤ ਆ ਹਨਾ ਬੰਦਿਆਂ ਕੋਲੇ।
ਹਾਂ।
ਸਾਗ ਇੱਥੇ ਉਹ ਬਾਈ ਉਧਰ।
ਸਾਗ ਯਾਰ ਸਾਡਾ ਹੋਰ ਤਾਂ ਕੋਈ ਲਾਉਂਦਾ ਨਹੀਂ, ਜ਼ਿਮੀਂਦਾਰ ਤਾਂ ਲਾ ਕੇ ਖੁਸ਼ ਨਹੀਂ ਬਾਈ ਯਾਰ।
ਹਾਂ।
ਜੇ ਲਾਉਣ ਸਾਗ ਪਤਾ ਕਿੰਨਾ ਹੁੰਦਾ?
ਹਾਂ।
ਕਿੰਨਾ ਮਹਿੰਗਾ ਵਿਕਦਾ।
ਹਾਂ।
ਹੈਂ? ਸਣੇ ਪਾਣੀ ਵਾਲਾ ਗਿੱਲਾ ਸਾਗ ਹੁਣ 20 ਰੁਪਏ ਕਿਲੋ ਖੇਤ ਚੋਂ ਪੱਟ ਕੇ ਲੈ ਜਾ ਕਰਨਗੇ ਆਪੇ ਲੋਕ, ਲਾਉਣ ਤਾਂ ਸਹੀ।
ਸਹੀ ਗੱਲ ਆ ਜੀ।
ਲਾਉਂਦੇ ਨਹੀਂ, ਕਹਿਣਗੇ ਆਪਾਂ ਸਾਗ ਵੇਚਣ ਵਾਲੇ ਆ ਯਾਰ।
ਹਾਂ, ਸਹੀ ਗੱਲ ਆ ਜੀ, ਹਾਂ।
ਮੈਨੂੰ ਕਮੈਂਟ ਪਾਈ ਜਾਂਦੇ ਰਹਿੰਦੇ ਯਾਰ, ਬਾਬਾ ਕਹਿੰਦੇ ਆਹ ਸਾਗ ਵੇਚਦਾ ਫਿਰਦਾ ਯਾਰ, ਮਾੜੀ ਗੱਲ ਆ ਕੋਈ ਯਾਰ?
ਹਾਂ, ਕਿਰਤ ਕਰਨਾ, ਹਾਂ, ਕੰਮ ਕਰਨਾ ਮਾੜੀ ਗੱਲ ਆ ਬਾਬਾ ਯਾਰ?
ਸਾਗ ਵੇਚ ਕੇ ਕਿਸੇ ਦਾ ਫਾਇਦਾ ਕਰਦਾ ਯਾਰ ਮੈਂ, ਹੈ ਨਾ?
ਬਿਲਕੁਲ ਜੀ।
ਇਸ ਕਰਕੇ ਯਾਰ ਐ ਨਾ ਕਰਿਆ ਕਰੋ, ਕਰ ਲਾ ਹੈਲੋ।
ਹੈਲੋ, ਹੈਲੋ, ਹਾਂ, ਹੈਲੋ।
30 ਰੁਪਏ ਕਿਲੋ ਆ ਸਾਗ ਆ, ਮੂਲੀਆਂ ਕਿੰਨੀਆਂ ਮਹਿੰਗੀਆਂ, ਧਨੀਆ ਵੀ ਕਿੰਨਾ ਮਹਿੰਗਾ।
ਹਾਂ।
ਲੋਕੀ ਬੀਜਦੇ ਹੀ ਨਹੀਂ ਯਾਰ।
ਹਾਂ।
ਦੇਖ ਲੈ ਕਿੰਨੇ ਪੈਸੇ ਹੀ ਪੈਸੇ ਆ।
ਸਹੀ ਗੱਲ ਆ ਬਾਈ।
ਕਰਕੇ ਲੈ ਕੇ ਜਾਂਦੇ ਆ।
ਬਿਲਕੁਲ ਬਾਈ, ਬਿਲਕੁਲ, ਬਿਲਕੁਲ। ਆ ਲੈ ਬਾਈ ਨੇ ਤੋੜ ਲਿਆਂਦਾ ਸਰੋਂ ਦਾ ਸਾਗ। ਲੈ ਵੀ ਵਿਛਾ ਵੀ ਆਪਣਾ ਕਰਾਂ ਦੀ।
ਇੰਨੀ ਜਲਦੀ ਕਰਨਾ ਪੈਂਦਾ ਕੰਮ, ਅੱਜ ਇੰਨਾ ਲੇਟ ਹੋ ਗਏ, ਕੱਲ ਬੁਖਾਰ ਨੇ ਇੰਨਾ ਭੰਨ ਲਏ ਕਿ ਅੱਜ ਹੁਣ 1 ਵਜੇ ਜਾਣਾ ਵੀ ਆ ਤੇ 10 ਵੱਜ ਗਏ ਤੇ ਸਾਗ ਵੀ ਬਣਾਉਣਾ ਹੈਗਾ। ਸਾਗ ਹੁਣ ਕੁਤਰਨ ਲੱਗੇ ਆ, ਕਿਉਂਕਿ ਕੁਤਰਨਾ ਬਹੁਤ ਜ਼ਰੂਰੀ ਆ, ਕੁਤਰੇ ਨਾਲ ਹੀ ਸਾਗ ਬਣਨਾ, ਬਰੀਕ ਕੱਟਿਆ ਜਾਊਗਾ, ਓਨਾ ਛੇਤੀ ਬਣੂਗਾ। ਤੇ ਬਾਕੀ ਸਾਗ ਵੇਖ ਲਓ, ਵਧੀਆ ਸਾਗ ਆ, ਇਹ ਨਹੀਂ ਹੈਗਾ।
ਵੀ ਪਿਆ ਸਾਗ ਐ ਪਿਆ ਮਲਾਈ ਵਰਗਾ।
ਧੋ ਧਾ ਕੇ ਫੇਰ ਬਣਾਈਦਾ ਬਾਈ, ਜਮਾਂ ਹੀ ਬਿਲਕੁਲ ਨਹੀਂ, ਹਜੇ ਆ ਪਾਲਕ ਧੋਣੀ ਐ।
ਹਾਂ।
ਤੇ ਉਵੇਂ ਰੱਖੀ ਬੈਠੇ, ਇਹਨੂੰ ਬਾਅਦ ਚ ਕੱਟਾਂਗੇ ਕਿਉਂਕਿ ਛੇਤੀ ਬਣ ਜਾਂਦੀ ਐ। ਸਾਗ ਜ਼ਿਆਦਾ ਟਾਈਮ ਲੈਂਦਾ। ਤੇ ਉਧਰੋਂ ਸਾਡੀ ਗੱਡੀ ਨੇ ਖਰਾਬ ਕਰਤੀ ਅੱਜ, ਨਹੀਂ ਤਾਂ ਅਸੀਂ ਕਦੋਂ ਦੇ ਆ ਜਾਂਦੇ ਹੁਣ।
ਉਹ ਤਾਂ ਰਾਣੀ ਸੁੰਦਰਾ।
ਰਾਣੀ ਸੁੰਦਰਾ ਕਿਤੇ ਕਿਤੇ ਖਰਾਬ ਕਰ ਜਾਂਦੀ ਹੈ, ਚਲੋ।
ਨਹੀਂ, ਰਾਣੀ ਸੁੰਦਰਾ ਗਲਤੀ ਆਪਦੀ ਵੀ ਆ। ਰਾਣੀ ਸੁੰਦਰਾ ਨੂੰ ਖੁਰਾਕ ਨਹੀਂ ਦਿੰਦੇ ਪੂਰੀ। ਰਾਣੀ ਸੁੰਦਰਾ ਦਾ ਆਪਾਂ ਅੰਤ ਲੈਂਦੇ ਆ ਪੂਰਾ।
ਖੁਰਾਕ ਰਾਣੀ ਸੁੰਦਰਾ ਮੂੰਹ ਬਾਹਲਾ ਅੜਦੀ ਆ।
ਮੂੰਹ ਬਾਹਲਾ ਅੜਦੀ ਆ ਰਾਣੀ ਸੁੰਦਰਾ, ਤੇ ਅਸੀਂ ਮੂੰਹ 'ਚ ਉਹਦੀ ਖੁਰਾਕ ਘੱਟ ਪਾਉਂਦੇ ਆ, ਤੇ ਰਾਣੀ ਸੁੰਦਰਾ ਫਿਰ ਕਹਿ ਦਿੰਦੀ ਆ, ਚਲੋ ਖੜ ਗਈ।
ਅਸੀਂ ਕਹਿ ਦਿੰਨੇ ਆ ਹਨਾ ਵੀ ਇੱਥੇ ਕੰਮ ਨਹੀਂ, ਇੱਥੇ ਆਪਾਂ ਨੂੰ ਆਏ ਨਹੀਂ, ਇੱਥੇ ਆਪਣੇ MSP ਨਹੀਂ, ਫਲਾਨਾ ਨਹੀਂ। ਯਾਰ ਆਪਾਂ ਜਿਹੜੀਆਂ ਫਸਲਾਂ ਜ਼ਰੂਰੀ ਆ ਨਾ, ਉਹ ਆਪਾਂ ਵੀ ਨਹੀਂ ਲਾਉਂਦੇ ਯਾਰ।
ਹਾਂ।
ਹੁਣ ਜ਼ਰੂਰੀ ਸੀ ਸਰੋਂ ਤੇ ਪਾਲਕ।
ਹਾਂ, ਮੇਥੀ, ਧਨੀਆ, ਮੂਲੀਆਂ।
ਹਾਂ, ਹੁਣ ਅਸੀਂ ਜਿਹਦੇ ਕੋਲੋਂ ਲੈ ਕੇ ਆਏ ਆ, ਅਸੀਂ ਬਈ 1000 ਰੁਪਈਆ ਦੇ ਕੇ ਆਏ ਆ ਉਹਨੂੰ, ਆਹ ਪਿਆ ਮੰਜੇ ਤੇ ਸਮਾਨ।
ਹਾਂ।
ਉਹਨੇ ਖੇਤ 'ਚ ਖੜੇ ਨੇ ਪੱਟ ਕੇ ਦੇਤਾ ਬੌਰੀਏ ਨੇ, ਮਿੰਟ 'ਚ 1000 ਰੁਪਈਆ ਫੜ ਲਿਆ, ਕਹਿੰਦਾ ਜਾਓ ਭਾਈ ਭੱਜ ਜਾਓ।
ਤੋਲਿਆ ਵੀ ਨਹੀਂ ਬਾਬਾ, ਅੰਦਾਜ਼ੇ ਨਾਲ ਹੀ ਕਹਿੰਦਾ ਇੰਨਾ ਹੀ ਆ ਬਸ ਲੈ ਜੋ।
ਹਾਂ, ਕਹਿੰਦਾ ਲੈ ਜਾਓ, ਸਣੇ ਜੜਾਂ ਦੇਤਾ, ਕਹਿੰਦਾ ਉੱਡ ਜੋ ਲੈ ਕੇ।
ਹਾਂ, ਸਣੇ ਜੜਾਂ ਤੋਲਿਆ ਵੀ ਨਹੀਂਗਾ, ਕਹਿੰਦਾ ਇੰਨਾ ਹੀ ਆ, ਕੰਡਾ ਕੁੰਡਾ ਹੈ ਨਹੀਂ।
ਜੇ ਚਲੋ ਉਹਦੇ ਮੁਤਾਬਕ ਪੂਰਾ ਵੀ ਹੋਵੇ, 20 ਕਿੱਲੋ ਵੀ ਹੋਵੇ, ਜੜਾਂ ਜੁੜਾਂ ਵੱਢ ਕੇ ਤਾਂ ਆਪਣਾ ਸਮਝ ਲਾ ਫਿਰ ਅੱਧਾ ਹੀ ਰਹਿ ਗਿਆ।
ਆਪਣਾ ਤਾਂ 12 10 12 ਕਿਲੋ ਹੀ ਰਹਿ ਜਾਂਦਾ ਆ।
ਹਾਂ
ਕਿੰਨਾ ਸਿੜਤਾ ਵੱਢ ਕੇ ਵੇਖ ਲੈ, ਇਹ ਦਿਖਾਉਣਾ ਸੀਗਾ, ਚੱਕ ਕੇ ਸਿੜਤਾ ਉਹ।
ਹਾਂ, 10-12 ਕਿੱਲੋ ਹੀ ਰਹਿ ਗਿਆ।
ਹਨਾ। ਹੂੰ।
ਇਹ ਕਰਕੇ ਯਾਰ ਇਹ ਚੀਜ਼ਾਂ ਬੀਜੋ ਯਾਰ, ਆਪਾਂ ਆਹ ਰੁੱਤ ਜਾ ਕੇ ਯਾਰ ਇੱਕ ਇੱਕ ਕਿਆਰਾ ਯਾਰ ਸਰੋਂ ਦਾ, ਪਾਲਕ ਦਾ,
ਯਾਰ ਮੰਡੀ 'ਚ ਸਾਗ ਹੀ ਨਹੀਂ ਆਉਂਦਾ। ਅੱਗੇ ਬਾਬਾ ਓਲੀਆਂ ਕੱਢਦੇ ਹੁੰਦੇ ਸੀ ਸਰੋਂ ਦੀਆਂ ਕਣਕ ਦੇ ਵਿੱਚ।
ਓਲੀ ਜੋ ਤੋੜੀ ਜਾਂਦੇ ਸੀ ਸਾਗ। ਹੋਰ ਜੀ ਆ ਜਾਓ ਕਿਰਾ ਤੜਕਾ ਲਾਈਏ। ਸੰਗਤੋ, ਅਦਰਕ ਕੱਟਿਆ ਜਾ ਰਿਹਾ ਹੈ, ਸਾਰਾ ਟੱਬਰ ਬੰਝ ਤੇ ਟੰਗਿਆ ਜਾ ਰਿਹਾ ਹੈ।
ਹਾਂ। ਆਹੋ, ਸਹੀ ਗੱਲ ਆ, ਬੰਜ ਤੇ ਟੰਗਿਆ ਪਿਆ ਸਾਰਾ ਟੱਬਰ।
ਹਾਂ, ਹੋਰ ਉਧਰੋਂ ਹੈਲੋ ਬੜਾ ਔਖਾ ਭਾਈ ਚੁੱਪ ਕਰਾਉਣਾ, ਕੀ ਕਰੀਏ, ਹੈਲੋ ਦਾ ਪਾਣ ਦਾ ਖੌਰੂ। ਉਹ ਸਾਗ ਵਾਲੇ ਨੇ ਵੀ ਕਹਿਦਾ ਅੱਜ, ਕਹਿੰਦਾ ਬਾਈ ਲੈਣਾ? ਮੈਂ ਕਿਹਾ ਹਾਂ। ਕਹਿੰਦਾ ਫਿਰ ਹੈਲੋ ਨੂੰ ਬਾਹਰ ਕੱਢ, ਫੇਰ ਲੈ ਕੇ ਜਾਇਓ।
ਚੁੱਪ ਕਰਾਓ ਪਹਿਲਾਂ।
ਕਹਿੰਦਾ ਪਹਿਲੇ ਇਹਨੂੰ ਚੁੱਪ ਕਰਾਓ, ਨਹੀਂ ਮੈਂ ਨਹੀਂ ਦਿੰਦਾ ਸਾਗ। ਮੈਂ ਕਿਹਾ ਕੀ ਹੋਇਆ? ਸਤਾਈ ਜਾਂਦਾ ਯਾਰ। ਮੈਂ ਕਿਹਾ ਭਰਾਵਾ ਇਹ ਅਸੀਂ ਵੀ ਆਈ ਤੰਗ ਹੈ।
ਪਾਲਕ ਵਾਲੀ ਵੀ ਗੱਲ ਸੁਣਾ ਦੇ ਬਾਬਾ, ਪਾਲਕ ਵਾਲੀ, ਪਾਲਕ ਵਾਲੀ।
ਹੈ ਹੋਰ ਉਹ ਪਾਲਕ ਦੇਣ ਲੱਗਿਆ ਵਿਚਾਰਾ ਸਾਨੂੰ ਪੱਟ ਕੇ, ਤੇ ਉਹ ਜੜਾਂ ਪੱਟਣ ਲੱਗ ਗਿਆ। ਹਲੋ ਉਹਨੂੰ ਕਹਿੰਦਾ ਹਲੋ ਜੜਾਂ ਕਿਉਂ ਪੱਟਦਾ? ਉਹ ਕਹਿੰਦਾ ਵਾਹ ਹੀ ਦੇਣੀ, ਉਹ ਟਰੈਕਟਰ ਮੰਗਾਇਆ। ਕਹਿੰਦਾ ਚਾਚਾ ਉਹ ਬਾਬਾ ਆ ਜਾ ਆ ਜਾ। ਕਹਿੰਦਾ ਮੈਂ ਕਿਹਾ ਇਹਨੇ ਵਾਹੁਣੀ ਹੋਈ ਆ। ਕਹਿੰਦਾ ਊਂ ਹੀ ਲੈ ਜਾਓ। ਉਹ ਕਹਿੰਦਾ ਊਂ ਕਿਵੇਂ ਲੈ ਜਾਓ, ਮੈਂ ਵੇਚ ਕੇ ਆਉਣੀ ਆ, ਨਾਲੇ ਕਹਿੰਦਾ ਵਾਹੁਣੀ ਆ। ਉਹ ਕਹਿੰਦਾ ਭਰਾਵਾ ਮੈਂ ਪੈੜੀ ਵਾਹੁਣੀ ਆ, ਪਾਲਕ ਤਾਂ ਪੱਟ ਕੇ ਵੇਚ ਕੇ ਆਉਂਗਾ, ਬੂਟੀਆਂ ਬੰਨੂ। ਅੱਛਾ, ਮੈਂ ਤਾਂ ਕਹਿੰਦਾ ਵਾਹੁਣੀ ਊਂ ਹੀ ਦੇ ਦੇਂਗਾ। ਮੈਂ ਕਿਹਾ ਊਂ ਨਾ ਰੁਪਈਆ ਲਊ ਤੇ 500 ਏ। ਗਿਆ ਸਾਗ ਹੋ ਗਿਆ ਰੈਡੀ ਤੇ ਆਪਾਂ ਕਰੇ ਤੁਰਨ ਦੀ ਤਿਆਰੀ।
ਆਹ ਸਾਡੀ ਗੱਲ ਪਾਉਣ ਵਾਲੀ ਯਾਰ ਮੂਲੀ ਮੱਛੀ ਵਰਗੀ ਹੁੰਦੀ ਆ।
ਤੁਸੀਂ ਗੱਡੀ 'ਚ ਰੱਖੋ ਸਮਾਨ ਫਟਾਫਟ ਬਈ ਓਏ, ਕੱਲਾ ਸਾਗ ਰੱਖਣ ਦੀ ਜਗ੍ਹਾ ਰੱਖ ਲਓ ਬਸ।
ਹੋਰ ਕੀ ਚੱਕਣਾ ਆ? ਵੀ ਚੱਕ, ਆ ਵੀ ਬਾਈ, ਆ ਵੀ ਚੱਕ।
ਆ ਥੱਲੇ ਲੈ ਕੇ ਜਾਣਾ ਬਾਬਾ।
ਹਾਂ, ਥੱਲੇ ਰੱਖਿਆ ਹੋਇਆ
ਉਹ ਵੀ ਚੱਕ, ਉਹ ਵੀ ਪਰੇ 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 ਚੱਕ। ਆ ਮਾਂ ਮੈਨੂੰ ਫੜਾ ਦੇ ਬਾਈ।
ਕੀ ਚੱਕਣਾ ਆਹ?
ਆ ਚੱਕ ਲਾ। ਹਾਂ, ਤੇ ਹੋਰ ਵੇਖ ਇੱਥੇ ਘਰ।
ਹੋਰ
ਜੀ। ਤਿਆਰੀ ਹੋ ਚੱਲੀ ਹੈ ਜਾਣ ਦੀ, ਬਿਲਕੁਲ ਤਿਆਰੀ ਹੈ। ਸਾਡੇ ਹੈਲੋ ਨੇ ਲੱਸੀ ਗਲਤ ਬੰਨਤੀ ਸੀ ਮੂਹਰੇ, ਲੱਸੀ ਸਾਡੀ ਡੁੱਲ ਜਾਂਦੀ ਹੈ, ਫਿਰ ਮੱਖੀਆਂ ਆਉਂਦੀਆਂ।
ਚੱਕ।
ਮੱਖੀਆਂ ਤੋਂ ਪਰੇਸ਼ਾਨ ਹੋ ਕੇ ਇਸ ਕਰਕੇ ਅੱਗੇ ਰੱਖਣਾ ਇਹਨੂੰ।
ਬਿਲਕੁਲ ਤਿਆਰ ਪੁਰ ਤਿਆਰ ਹੈ।
ਲੈ ਇੱਧਰ ਆ, ਲੈ ਇੱਧਰ ਆ ਬਾਈ।
ਆ ਲੈ ਭਰਾਵਾ, ਜਿੰਨੇ ਪੈਸੇ ਫੜ ਕੇ ਲਿਆਇਆ ਘਰੋਂ ਮੈਂ।
ਹਾਂ, ਲਿਆਓ ਜੀ ਪੈਸੇ ਮੈਨੂੰ ਦੇ ਦਿਓ, ਉਹਨੇ ਮੈਂ ਫੜ ਲੈਣੇ ਹੁੰਦੇ ਆ ਬਾਬੇ ਤੋਂ, ਇਹ ਮੈਂ ਰਾਹ 'ਚ ਲਾ ਜਾਣੇ ਹੁੰਦੇ ਆ ਜੀ।
ਹੈਲੋ।
ਲਿਆਓ ਜੀ 2000।
ਲਿਖ ਲਾ ਸਮਾਨ।
ਬੱਸ ਪਹੁੰਚਣ ਵਾਲੀ ਆ ਜੀ, ਪਹੁੰਚ ਗਏ।
ਪਹੁੰਚ ਗਏ, ਤੁਰਨ ਲੱਗੇ ਆ ਜੀ।
ਤੁਰ ਲੱਗੇ ਘਰੋਂ ਬਸ।
ਪਹੁੰਚ ਗਏ।
ਹਾਂਜੀ।
ਪਹੁੰਚ ਗਏ।
ਉਹ ਹੈਵੇ ਕੱਢ ਕੇ ਬਹਿ ਜਾਣ।
ਹਾਂ, ਤੁਰ ਲੱਗੇ ਬਸ, ਘਰੋਂ ਤੁਰ ਲੱਗੇ, ਆ ਗਏ ਜੀ।
ਯਾਦ ਕਰਾਉਣਾ ਪੈਂਦਾ ਹੈਲੋ ਨੂੰ ਵੀ ਇਹ ਹੈ ਕਿੱਥੇ ਆ, ਇਹਨੂੰ ਯਾਦ ਕਰਾਉਣਾ ਪੈਂਦਾ ਏ।
ਆ ਫੋਨ ਕਮਲਾ ਕਰ ਲੈਂਦਾ, ਇੱਕ ਇੱਧਰ ਬੋਲੀ ਜਾਂਦਾ।
ਫੋਨ ਬਾਹਲੇ ਆਉਂਦੇ ਮੈਨੇਜਰ ਸਾਹਿਬ ਨੂੰ। ਬਾਈ ਸਾਫਾ ਪਰਨਾ ਤਾਂ ਪਿਆ ਨਾ ਕੱਲ ਵਾਲਾ।
ਹਾਂ, ਉਹ ਤਾਂ ਕਮਰੇ 'ਚ ਪਿਆ।
ਪੈਂਦਾ ਮੱਖੀ ਮੱਛਰ ਤੋਂ।
ਮੱਖੀਆਂ ਸਾਡਾ ਖਹਿੜਾ ਨਹੀਂ ਛੱਡਦੀਆਂ, ਬਾਹਰ ਪਈਆਂ ਰਹਿੰਦੀਆਂ ਇਹ।
ਕੱਟ ਲਿਆਵਾਂ।
ਗੱਡੀ ਚੱਲੀ ਆ ਜੀ।
ਗੱਡੀ ਚੱਲੀ ਆ ਲਾਹੌਰ ਨੂੰ।
ਹਾਂ, ਗੱਡੀ ਚੱਲੀ ਆ ਲਾਹੌਰ ਨੂੰ।
ਯਾਰ ਜੇ ਜਾਮ ਨਾ ਹੋਇਆ ਬੇਇੱਜ਼ਤੀ ਕੱਢ ਦਈਏ ਯਾਰ, ਰਹਿਣ ਦਈਏ ਮੋਟਰਸਾਈਕਲ ਯਾਰ।
ਨਹੀਂ ਨਹੀਂ, ਲੈ ਚੱਲ ਮੋਟਰਸਾਈਕਲ ਚੰਗਾ ਹੀ ਆ, ਚੰਗਾ ਹੀ ਆ, ਮੂਹਰੇ ਜਾ ਵੜੂਗਾ। ਚੱਲ ਬਾਬਾ।
ਮੈਂ ਤਾਂ ਕਹਿਣਾ ਤੇਲ ਫੂਕਣਾ।
ਰਹਿਣ ਦੇ ਫਿਰ, ਆ ਜਾ, ਰਹਿਣ ਦੇ।
ਹੋਰ ਕਿੱਧਰ ਟੰਗਾਂਗੇ ਯਾਰ ਮੋਟਰਸਾਈਕਲ ਨੂੰ ਯਾਰ, ਮੈਨੂੰ ਨਾਲ ਲੈ ਕੇ ਜਾਇਆ ਕਰੋ, ਮੈਨੂੰ ਛੱਡ ਦਿੰਦੇ ਆ ਯਾਰ।
ਚੱਲੇ ਆ ਜੀ, ਬਾਏ।
ਸਟਾਰਟ ਤਾਂ ਕਰ ਲਓ ਪਹਿਲਾਂ।
ਬਣਾਉਣਾ ਹੁੰਨਾ ਕਿ ਉਹੀ ਕਰੀ ਜਾਂਦਾ ਹੁੰਨਾ?
ਬਣਾਈ ਆ ਨਾ ਮੈਂ ਹੈ ਬਾਬਾ, ਮੈਂ ਕਿਹਾ ਸਟਾਰਟ ਤਾਂ ਕਰ ਲਓ ਪਹਿਲਾਂ।
ਨਹੀਂ ਨਹੀਂ, ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ। ਹੋ ਗਈ। ਵਾਹਿਗੁਰੂ ਜੀ ਕੀ ਫਤਿਹ।
ਹਲੋ ਇੱਧਰ ਹੋ ਜਾ।
ਹਲੋ। ਸਵਾਸ ਸਵਾਸ ਗੁਰੂ ਰਾਮਦਾਸ ਦਾ ਨਾਮ ਜਪੇ।
ਜਪੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਬਾਬਾ ਜੀ, ਟੋਲ ਟੈਕਸ ਤੇ।
ਚੰਦ ਪੁਰਾਣੇ ਪਹੁੰਚ ਗਏ ਆ ਬਾਬਾ, ਲੇਟ। ਅੱਜ ਕੀ ਗੱਲ ਆ ਬਾਬਾ, ਲੇਟ ਇੰਨਾ?
ਲੇਟ ਅੱਜ ਹੋ ਗਏ ਯਾਰ, ਇੱਕ ਤਾਂ ਮੈਨੂੰ ਬੁਖਾਰ ਕਰਕੇ ਯਾਰ।
ਹੈਂ, ਬੁਖਾਰ ਚੜ੍ਹ ਗਿਆ ਅੱਜ?
ਬੁਖਾਰ ਬਾਹਲਾ ਸੀ ਬਈ ਯਾਰ।
ਅੱਛਾ।
ਬੁਖਾਰ ਕਰਕੇ ਲੇਟ ਹੋ ਗਏ, ਸੰਗਤਾਂ ਉਡੀਕਣ ਡਈਆਂ।
ਹਾਂ।
ਤੁਹਾਨੂੰ ਵਿਖਾਉਣੇ ਕਿੱਦਾਂ ਉਡੀਕਦੇ ਲੋਕ ਆ ਨਾ।
ਠੀਕ ਆ।
ਹੋਰ ਯਾਰ, ਸੰਗਤਾਂ ਇਤਰਾਜ਼ ਕਰ ਰਹੀਆਂ, ਕਹਿੰਦੇ ਲੇਟ ਬੜੇ ਆ।
ਤੇ ਹਲੋ ਕਿਵੇਂ ਚੁੱਪ ਬੈਠਾ ਏ?
ਹਲੋ, ਫਿਰ ਹਲੋ ਨੂੰ ਟੈਨਸ਼ਨ ਹੋਈ ਪਈ ਆ ਵੀ ਜੇ ਹੋਰ ਬਿਮਾਰ ਹੋ ਗਿਆ ਤਾਂ ਰੋਟੀਆਂ ਕੌਣ
ਹਲੋ ਹਾਂ।
ਸਹੀ ਗੱਲ ਆ ਯਾਰ, ਬਾਬਾ ਬਿਮਾਰ ਹੋ ਗਿਆ ਅੱਜ ਸਾਡਾ, ਲੇਟ ਹੋ ਗਏ, ਮੈਨੂੰ ਟੈਨਸ਼ਨ ਆ, ਫੋਨ ਤੇ ਫੋਨ ਆਈ ਜਾਂਦੇ ਆ।
ਹਾਂ ਹਾਂ।
ਇੰਨਾ ਲੇਟ ਬਾਬਾ, ਠੀਕ ਆ। ਆਹ ਹੱਥ 'ਚ ਫੜੀ ਬੈਠਾ ਮੈਂ ਤਾਂ ਸਮਾਨ, ਘਿਓ ਘੂ ਵਗੈਰਾ।
ਲੈ।
ਲੱਸੀ ਫੜਨੀ ਆ ਜੀ।
ਹੈਂ।
ਫਿਕਰ ਮੈਨੂੰ ਜ਼ਿਆਦੇ ਆ ਤੁਹਾਡੇ ਨਾਲੋਂ, ਤੁਹਾਡੇ ਨਾਲ ਚੜ੍ਹੀ ਲੱਥੀ ਦੀ ਨਹੀਂ ਜਮਾਂ ਹੀ। ਕਬੀਲਦਾਰੀ
ਹਲੋ ਨੂੰ ਬਾਹਲਾ ਫਿਕਰ ਆ ਬਾਈ।
ਹੋਰ।
ਸਾਰੀ ਕਬੀਲਦਾਰੀ ਮੇਰੇ ਸਿਰ ਤੇ ਆ।
ਬਿਲਕੁਲ
ਹਾਂ
ਹੈਂ,
ਬਿਲਕੁਲ
ਹਾਂ
ਤੇ ਸਾਰਿਆਂ ਨਾਲੋਂ ਸਿਆਣਾ ਬੰਦਾ ਤੁਹਾਡੇ ਚੋਂ ਮੈਂ ਆ।
ਹਾਂ।
ਬਿਲਕੁਲ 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 ਬਿਲਕੁਲ।
ਸਹੀ ਗੱਲ ਆ ਨਾ? ਹਾਂ, ਉਹ ਤਾਂ ਜਵਾਕਾਂ ਵਰਗਿਆ ਮੇਰੇ ਆ, ਮੇਰਾ ਪੋਤਾ ਹੈ ਮਾਸਟਰ ਪੋਤਿਆਂ ਵਰਗਾ ਮੇਰੇ, ਨਹੀਂ ਮਾਸਟਰ?
ਹਲੋ, ਸਾਰਿਆਂ ਨਾਲੋਂ ਸਿਆਣਾ ਹੈ। ਹਾਂ,
ਚਲੋ ਤੁਹਾਨੂੰ ਵਿਖਾਉਣੇ ਆ,
ਹਾਂ
ਪੋਤੀਆਂ ਜੀ, ਪੋਤੀਆਂ ਤੁਹਾਡੇ।
ਆ ਜਾਓ। ਸੰਗਤ ਵੇਖਦੇ ਆ ਕਿੰਨੀ ਖੜੀ ਹੈ ਜੀ।
ਹਾਂ,
ਹਾਂ, ਉਹ ਗੱਡੀ ਜਾਂਦੀ ਏ, ਗੱਡੀ ਜਾਂਦੀ ਏ ਛਲਾਂਗਾ ਮਾਰਦੀ।
ਉਹ ਨਹੀਂ ਮਾਰਦੇ ਤੇ ਹੁੰਦੀਆਂ ਨੇ। ਓ ਵਾਹ ਵੀ ਵਾਹ, ਮਾਸਟਰ ਸਰੰਗੀ, ਮਾਸਟਰ ਮਾਸਟਰ ਸਮਾਸਰ ਵਾਲਿਆ
ਆ ਆ ਕਿਆ ਬਾਤ
ਓ ਬੱਲੇ,
ਐ ਕਹਿੰਦੇ ਨੇ ਨਾ।
ਆ।
ਹਾਂ,
ਉਹ ਜੋ ਕਹਿੰਦੇ ਨੇ, ਓ ਵਾਹ ਬਈ ਵਾਹ, ਤਾਰੀ ਸਮਾਲਸਰ ਵਾਲਿਆ
ਆ ਬੱਲੇ,
ਨਹੀਂ ਰੀਸਾਂ ਤੇਰੀਆਂ।
ਤੇਰੀਆਂ।
ਹਾਂ,
ਇਧਰ ਮਨਦੀਪ ਗੁੱਸੇ ਵਾਲਾ, ਮਨਦੀਪ ਦਾ ਚਿੱਤਾ, ਉਹ ਮਨਦੀਪ ਰੱਤੀਆਂ ਵਾਲਾ, ਏ ਤਾਰੀ ਗੁੱਸੇ ਵਾਲਾ ਗਲਤ ਬੋਲਤਾ ਸੀ।
ਆ ਬੱਲੇ।
ਆ ਗਏ।
ਉਹ
ਲੈ ਬਾਬਾ, ਪਹੁੰਚ ਗਏ ਅੱਡੇ ਤੇ।
ਬਾਜੀ ਅੱਡੇ ਤੇ ਆਉਣ ਵਾਲੇ ਆ ਜੀ, ਸਾਨੂੰ ਫੋਨ ਆ ਰਹੇ ਆ, ਮੜਾ ਦੱਸ ਦੇਗਾ ਵੀ ਗੱਡੀ ਆ ਗਈ।
ਹਾਂ, ਆ ਵੇ ਆ ਵੇ, ਆ ਗੱਡੀ ਆ ਗਈ ਆ ਬਾਈ, ਆ ਗਿਆ।
ਇਹ ਆ ਗਿਆ ਜੀ ਸਾਡਾ ਅੱਡਾ।
ਆ ਦੇਖਿਓ ਬਾਈ, ਆ ਪਹਿਲਾਂ ਖੜੀ ਸੰਗਤ ਵੇਖਿਓ, ਸੰਗਤ ਖੜੀ ਵੇਖਿਓ ਬਾਈ ਪਹਿਲਾਂ।
ਆ ਗਿਆ ਅੱਡਾ ਆਪਣਾ, ਉਹਦੇ ਬੰਦੇ ਖੜੇ ਆ, ਉਹ ਆ ਗਏ, ਉਹਦੇ ਸੰਗਤ ਖੜੀ ਆ, ਹੌਲੀ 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 ਬਾਬਾ, ਅੱਡੇ ਅੱਡੇ ਅੱਡੇ।
ਆ ਵੇਖਿਓ
ਓਏ
ਬਾਬਾ, ਹੌਲੀ ਬਾਬਾ, ਤੇਰੇ ਬ੍ਰੇਕ ਲੈ ਬਹਿਣਗੇ। ਆ ਵੇਖੋ ਬਾਈ, ਖੜੇ ਸਾਡੇ ਭਰਾ, ਸੰਗਤਾਂ ਖੜੀਆਂ।
ਧੰਨਵਾਦ।
ਹੈਂ,
ਹਾਂ ਵੀ ਹੈਲੋ, ਕੀ ਹਾਲ ਆ?
ਹਾਂਜੀ ਠੀਕ ਆ, ਵਧੀਆ ਕੰਮ ਚੱਲੀ ਜਾਂਦਾ ਵਧੀਆ।
ਅੱਜ ਕਿਵੇਂ ਬਾਬੇ ਵਾਲੀ ਡਿਊਟੀ ਸਾਂਭ ਲਈ ਆ?
ਹਾਂ, ਅੱਜ ਪਰਸਿੰਨੀ ਬੁੜੀ ਬਣ ਗਿਆ ਮੈਂ।
ਪਰਸੰਨੀ ਬੁੜੀ ਕਾਹਤੋਂ ਬਣਿਆ ਤੂੰ ਬਾਬਾ?
ਅੱਜ ਬਾਬਾ ਬਿਜੀ ਆ, ਬਾਬਾ ਬਿਮਾਰ ਸੀਗਾ।
ਹੈਂ ਬਾਬਾ, ਕੀ ਗੱਲ ਹੋ ਗਈ?
ਬਾਬਾ ਢਿੱਲਾ ਹੀ ਕਾਸਤਾ।
ਕਾਸਤਾ ਬਾਈਆਂ ਨੇ। ਠੀਕ ਆ, ਕਿੱਥੋਂ ਆਏ ਆ ਭਰਾ?
ਇਹ ਭਰਾ ਆਪਣਾ ਰਾਊਕਿਆਂ ਤੋਂ ਆ, ਗੁਰਜੀਤ ਮੋਟਾ।
ਠੀਕ ਆ ਠੀਕ ਆ, ਬਾਈ ਆਏ ਆ ਮਿਲਣ।
ਇਹ ਮੁੰਡਾ ਕਰੋੜੀ ਆ, ਚਮਕੌਰ ਸਿੰਘ।
ਹੈਲੋ, ਇੱਕ ਬੰਦੇ ਨੇ, ਮੈਂ ਕਿਹਾ ਇੱਕ ਬੰਦਾ ਤੂੰ ਹੀ ਫੀਲਿੰਗ ਲੈ ਗਿਆ, ਕਹਿੰਦਾ ਯਾਰ ਮੈਂ ਇੱਕ ਬੰਦੇ ਦੀ ਵੀਡੀਓ ਦੇਖੀ ਐ, ਮਤਲਬ ਕਿ ਉਹ ਗੱਲ ਕਰ ਰਿਹਾ, ਬੱਸ ਬ੍ਰੇਕਾਂ ਛੱਡ ਗਈ, ਮਤਲਬ ਦੋ ਗੇੜੇ ਭੱਠੇ ਤੇ ਲਾ ਗਈ, ਮਤਲਬ ਇਹ ਬ੍ਰੇਕਾਂ ਯਾਰ ਗੇਅਰ ਪਾ ਕੇ ਯਾਰ ਗੱਡੀ ਰੁਕ ਜਾਂਦੀ ਯਾਰ, ਮਤਲਬ ਗੱਪ ਹੈ ਯਾਰ।
ਹਾਂ, ਅੱਛਾ, ਹਾਂ ਹਾਂ ਹਾਂ
ਉਹ ਮੈਂ ਕਿਹਾ ਕਾਹ ਤੋਂ ਇੰਨੀ ਫੀਲਿੰਗ ਲਈ ਆ ਕੰਜਰਾ?
ਉਹ ਆਈ ਨਹੀਂ ਪਤਾ।
ਮੈਂ ਕਿਹਾ ਅਸੀਂ ਤਾਂ ਲੋਕਾਂ ਨੂੰ ਹਸਾਉਣਾ, ਤੂੰ ਕਾਹ ਤੋਂ ਇੰਨੀ ਟੈਨਸ਼ਨ ਲਈ ਆ? ਨਹੀਂ ਫਿਰ ਵੀ ਗੱਲ ਹੈ, ਮਤਲਬ ਰੁਕਣੀ ਚਾਹੀਦੀ ਸੀ, ਮਤਲਬ ਗੇਅਰ ਲਾਉਣਾ, ਮਤਲਬ ਯਾਰ ਮਤਲਬ ਗੱਲ।
ਤੂੰ ਤਰਕ ਕਰੀ ਜਾਂਦਾ।
ਨਾ ਮੈਂ ਕਿਹਾ ਇਹਨੂੰ ਅਟੈਕ ਨਾ ਹੋ ਜੇ, ਮੈਂ ਕਿਹਾ ਇਹਨੂੰ ਬ੍ਰੇਕਾਂ ਲਵਾ ਦਿਓ ਭਰਾਵਾ, ਵੀ ਸਾਡੀਆਂ ਤਾਂ ਛੱਡੀਆਂ ਹੀ ਨਹੀਂ।
ਤਰਕ ਕਰਨ ਲੱਗ ਗਿਆ।
ਉਹ ਟੈਨਸ਼ਨ ਲਈ ਜਾਂਦਾ, ਕਹਿੰਦਾ ਬ੍ਰੇਕਾਂ ਲਾ ਕੇ ਗੱਡੀ ਕਹਿੰਦਾ ਹੌਲੀ ਕਿਵੇਂ ਹੋ ਗਈ। ਉਹਨੂੰ ਕੰਜਰ ਨੂੰ ਆਏ ਨਹੀਂ ਪਤਾ ਵੀ ਹਸਾਉਣ ਵਾਸਤੇ ਐਂਟਰਟੇਨਮੈਂਟ ਕਰਨਾ ਪੈਂਦਾ ਲੋਕਾਂ ਨੂੰ, ਠੀਕ ਆ? ਗੱਡੀ ਦੀਆਂ ਬ੍ਰੇਕਾਂ ਛੱਡੀਆਂ ਚਾਹੇ ਨਾ ਛੱਡੀਆਂ ਹੋਣ, ਤੈਨੂੰ ਟੈਨਸ਼ਨ ਕਾਹਦੀ ਹੋ ਗਈ ਕਿ ਨਹੀਂ ਬਾਬਾ?
ਹਾਂ, ਇਹ
ਸਹੀ ਗੱਲ।
ਮਤਲਬ ਹੋਰ ਤਾਂ ਸਾਰੀਆਂ ਗੱਲਾਂ ਠੀਕ ਆ, ਮਤਲਬ ਮੰਨਣ ਚ ਨਹੀਂ ਆਉਂਦਾ।
ਸਾਡਾ
ਮੈਂ ਕਿਹਾ ਕਿੱਡਾ ਲੋੜ ਲਿਆ ਇਹਨੇ, ਆਪਦਾ ਵਜਨ ਘਟਾ ਤੂੰ, ਕਿਹੜੇ ਕੰਮਾਂ ਨੂੰ ਪਿਆ।
ਨਹੀਂ ਕਰਦੇ ਬਾਈ, ਲੋਕ ਨਹੀਂ ਕਰਦੇ।
ਨਾ ਨਾ
ਐਵੇਂ ਖੁੰਗਰੀ ਨਾ ਖਈ ਜਾਂਦਾ ਹੈ ਕਿ ਨਹੀਂ ਬਾਬਾ?
ਮੈਨੂੰ ਪਤਾ ਉਹਦੇ ਵਾਸਤੇ ਦੀ ਗੱਲ ਨਹੀਂ, ਘੁਮਾਉਣ ਵਾਲੇ ਤਾਂ ਉਹ ਤੋਂ ਹੋਰ ਆ।
ਹਾਂ,
ਪਰ ਭਾਈ ਜਦੋਂ ਸਤਿਗੁਰ ਦਿੰਦਾ ਨਾ, ਉਦੋਂ ਕੋਈ ਨਹੀਂ ਰੋਕ ਸਕਦਾ।
ਜਿਹੜੀ ਗੱਲ ਆ ਕਿ ਨਹੀਂ।
ਸਹੀ ਗੱਲ ਆ ਬਾਬਾ।
ਉਹਦੀ ਦੇਣ ਆ ਜਦੋਂ ਸਤਿਗੁਰ ਦੀ, ਲੋਕਾਂ ਦੀ ਨਿਗਾਹ ਆਪਣੇ ਆਪ ਹੀ ਪੈ ਜਾਂਦੀ ਬੰਦੇ ਤੇ ਜਦੋਂ ਸਤਿਗੁਰ ਵੱਲ ਹੈ।
ਸਹੀ ਗੱਲ ਆ ਬਾਬਾ।
ਮੈਂ ਤਾਂ ਕਹਿੰਦਾ ਉਹ ਸਾਰਿਆਂ ਦੇ ਵੱਲ ਹੋਵੇ, ਸਭ ਦੀ ਸੁਣੇ ਦਾਤਾ।
ਹਾਂ ਹਾਂ
ਸਾਰੀ ਸੰਗਤ ਨੂੰ ਜਿਵੇਂ ਮੇਰੇ ਵੱਲ ਕੀਤਾ, ਹਰੇਕ ਵੱਲ ਕਰੇ ਭਾਈ, ਹਨਾ?
ਹਾਂ, ਵੇਲਾ ਭਰਾ ਦੂਰੋਂ ਦੂਰੋਂ ਮਿਲਣ ਆਉਂਦੇ ਆ ਹਨਾ ਬਾਬਾ, ਆ ਦਰਸ਼ਨ ਕਰਨ ਆਉਂਦੇ ਆ ਕੱਲਾ ਬਾਬਾ।
ਸਭ ਦਾ ਭਲਾ ਚਾਹੁੰਦੇ ਆਪਾਂ। ਹਾਂ ਹਾਂ, ਬਾਬੂ ਮਾਰੀ ਨਾ, ਬਾਬੂ ਮਾਰੀ ਨਾ, ਗਲਤੀ ਹੋ ਗਈ, ਗਲਤੀ ਹੋ ਗਈ।
ਸਪੈਸ਼ਲ ਜਿਹੜਾ ਬਾਈ ਨੂੰ ਆਏ ਆ ਮਿਲਣ
ਹਾਂ
ਹਾਂ,
ਇੰਨੇ ਟਾਈਮ ਤੋਂ, ਇਹ ਯਾਰ ਆ ਸਾਡਾ ਬਾਈ।
ਸਹੀ ਗੱਲ ਆ ਬਾਈ।
ਲੈ ਹੁਣ ਇਹ ਟਰੱਕਾਂ ਵਾਲੇ ਆੜੀ ਆ ਮੇਰੇ, ਉੱਤੋਂ ਜੱਟ ਜੱਟ ਪਿੰਡੋਂ ਮਿਲਣ ਆਉਂਦੇ ਆ।
ਹਾਂ, ਪਿਆ
ਨਹੀਂ ਹਨਾ, ਹੁਣ ਘਰੇ ਕਿਹੜਾ 60 ਕਿਲੋਮੀਟਰ ਤੋਂ ਆਏ ਆ, ਮੱਕੀ ਤਾਂ ਉੱਥੇ ਵੀ ਬਣੀ ਆ।
ਉੱਥੇ ਵੀ ਬਣੀ ਆ, ਉੱਥੇ ਵੀ ਸਾਗ ਬਣ ਜਾਂਦਾ ਘਰੇ।
ਪਿਆਰ ਦੀ ਗੱਲ।
ਹਾਂ ਹਾਂ, ਪਿਆਰ ਦੀ ਗੱਲ ਆ।
ਗੱਲ ਪਿਆਰ ਦੀ ਹੈ।
ਟਾਈਮ ਹੀ ਬਾਹਲਾ ਹੋਇਆ ਪਿਆ ਗੱਲਾਂ।
ਕਿੰਨਾ ਕੁ ਰਾਸ਼ਨ ਰਹਿ ਗਿਆ ਅੱਜ? ਲੇਟ ਵਾਲਾ ਹੋ
ਲੇਟ ਹੋ ਗਏ ਬਸ ਥੋੜਾ ਹੀ ਆ, ਫਤਿਹ ਹੀ ਹੋਣ ਵਾਲਾ ਕੰਮ ਬਾਬਾ।
ਨਹੀਂ, ਹਲੇ ਇੱਕ ਬਾਲਟੀ ਬੰਦ ਰੱਖੀ ਪਈ,
ਇੱਕ ਬਾਲਟੀ ਬੰਦ ਪਈ ਆ, ਨਹੀਂ ਸਾਗ ਤਾਂ ਫਤਿਹ ਹੀ ਆ।
ਸਾਗ ਦੂਜਾ ਪਿਆ
ਉਹ ਤਾਂ ਲਾਤਾ, ਦੂਜਾ ਚੜਾਇਆ ਵਾ।
ਸਾਗ ਕਿੱਥੇ ਫਤਿਹ ਆ ਬਾਬਾ? ਸਾਗ ਨਹੀਂ ਫਤਿਹ ਯਾਰ, ਐਵੇਂ ਹੀ ਕਹੀ ਜਾਂਦਾ ਯਾਰ। ਸਾਗ ਤਾਂ ਹਜੇ ਹੁਣ ਲਾਇਆ, ਦੂਜਾ ਦੇਗਾ ਯਾਰ।
ਉਹ ਚੱਕ ਕੇ ਦੇਖ, ਦੂਜਾ ਵੀ ਲੱਗ ਗਿਆ, ਨੇੜੇ ਹੀ ਆ।
ਯਾਰ ਕਿੱਥੇ ਫਤਿਹ, ਦੂਜਾ ਫਤਿਹ ਆ ਯਾਰ
ਹਜੇ ਤਾਂ ਉਵੇਂ ਪਿਆ।
ਉਹ ਕਿੱਥੇ ਪਿਆ ਬਾਬਾ, ਥੋੜਾ ਹੀ ਰਹਿ ਗਿਆ,
ਅਜੇ ਤਾਂ ਉਵੇਂ ਹੀ ਯਾਰ ਬਾਬਾ ਯਾਰ ਐਵੇਂ ਹੀ ਕਹੀ ਜਾਂਦਾ ਯਾਰ ਇਹ
ਨਹੀਂ ਨਹੀਂ ਥੋੜਾ ਬਾਈ,
ਥੋੜਾ ਹੀ ਆ, ਆ ਕੇ ਕੋਈ ਲੈ ਕੇ ਲੈ ਜਾਣਾ।
ਬਾਬਾ ਯਾਰ ਐਵੇਂ ਹੀ ਕਹੀ ਜਾਂਦਾ। ਇਹਨੂੰ ਆਇਆ ਛੇਤੀ ਛੇਤੀ
ਰੋਟੀਆਂ ਵੀ ਲਾਉਣੀਆਂ
ਬਾਬਾ ਮੇਰੀ ਗੱਲ ਸੁਣ, ਪਰਮਿੰਦਰਾ ਦੇ ਸਾਹਮਣੇ 10 ਮਿੰਟ ਨਹੀਂ ਰੁਕਣੇ ਆਪਾਂ ਲੱਗਣੇ।
ਭੱਜ ਚੱਲ।
ਅੱਛਾ ਜੇ ਬਾਕੀ ਵਾਲੇ ਮਾਰੋਗੇ ਬ੍ਰੇਕ ਇੱਕ
ਵਾਗਾ ਮੈਂ ਬ੍ਰੇਕ ਮਾਰ ਦਿਆਂਗੇ ਜੇ ਲੋੜ ਪਈ ਤਾਂ, ਲੈ ਕੇ ਥੋੜਾ ਜਾਣਾ ਘਰ ਨੂੰ ਹੁਣ ਅੱਜ, ਕਿ ਨਹੀਂ ਬਾਬਾ?
ਮੂਲੀ ਮਾਰੂ ਜਾਰਾਂ ਕਰ ਦੂੰ।
ਆਹੋ, ਮੂਲੀਆਂ ਹੀ ਬਹੁਤ ਡਬਲ ਆਈ ਸੀ
ਬਾਈ ਲੈਣਾ ਪ੍ਰਸ਼ਾਦਾ ਹੋਰ
ਉਹ ਬੌਰਗੇ ਨੂੰ ਕਰੀ ਜਾਵੇ ਨਾ, ਅਸੀਂ ਲੈਣ ਗਏ ਮੂਲੀਆਂ, ਹਲੋ ਬੌਰਗੇ ਨੇ ਮੂਲੀ ਵੱਟੀ।
ਹੈ ਬਾਈ? ਇੱਕ ਪ੍ਰਸ਼ਾਦਾ ਗਰਮ ਕਰ ਦੇ ਬਾਈ ਨੂੰ।
ਕਹਿੰਦਾ ਭਾਈ ਯਾਰ ਕਿਆ ਬਾਤ ਹੈ ਯਾਰ, ਤੁਹਾਡੀਆਂ ਮੂਲੀਆਂ ਵੀ ਲੋਕਾਂ ਨਾਲੋਂ ਵੱਡੀਆਂ ਹੁੰਦੀਆਂ। ਕਹਿੰਦਾ ਅਸੀਂ ਮਿਹਨਤ ਬਹੁਤ ਕਰਦੇ ਹਾਂ। ਕਿਉਂ? ਮੈਂ ਕਿਹਾ ਮੂਲੀ ਦੇ ਕੋਲੇ ਬੈਠ ਕੇ ਕਹਿੰਦੀ ਵੱਧ ਜਾ ਵੱਧ ਜਾ ਵੱਧ ਜਾ। ਕਹਿੰਦਾ ਨਹੀਂ, ਫਿਰ ਮੈਂ ਕਿਹਾ ਰੇਹ ਹੀ ਪਾਉਂਦੇ ਆ,
ਹਾਂ,
ਹੋਰ ਮਿਹਨਤ ਤਾਂ ਦੋ ਪਾਸੇ ਹੋਈ ਆ, ਫਿਰ ਰੇਹ ਵਾਲੇ ਪਾਸੇ ਬਣਾਵੇ ਹਨਾ।
ਆ ਹੋਰ ਆ ਵੀ ਰੇ ਰੇ ਪਾ ਪਾ ਕੇ ਵਧਾਈ ਆ ਕਿ ਨਹੀਂ।
ਹਾਂ, ਉਹ ਚੱਲੇ ਚੁੱਗਾ ਸਾਹਿਬ।
ਚਲੋ ਕੋਈ ਨਹੀਂ ਭਾਈ, ਦਿਨ ਮਾੜੇ ਨਹੀਂ ਰਹੇ ਕਹਿੰਦਾ, ਚੰਗੇ ਨਹੀਂ ਰਹੇ, ਚੰਗੇ ਨਹੀਂ ਰਹੇ ਤਾਂ ਮਾੜੇ ਨਹੀਂ ਰਹੇ।
ਬਾਬਾ।
ਹਾਂ।
ਅੱਜ ਆਪ ਹੀ ਛਕੀ ਜਾਂਦਾ ਬੈਠਾ ਢਾਬੇ ਤੇ।
ਭਾਈ ਭੁੱਖ ਲੱਗਿਆ ਹੀ ਯਾਰ।
ਹੰਬ ਗਿਆ?
ਨਾ, ਬੁਖਾਰ ਲਹਿ ਗਿਆ, ਭੁੱਖ ਲੱਗਿਆ ਹੀ।
ਅੱਛਾ।
ਭੁੱਖ ਲੱਗੀ ਤਾਂ ਆਪ ਖਾ ਲਿਆ ਯਾਰ।
ਠੀਕ ਆ, ਚਾਹੀਦਾ ਵੀ ਆ।
ਖਾਣਾ ਚਾਹੀਦਾ ਯਾਰ, ਆਪਾਂ ਨੂੰ ਕਿਹੜਾ ਕੋਈ ਮਾੜਾ, ਆਪਾਂ ਆਪ ਵੀ ਉਹੀ ਖਾਂਦੇ, ਲੋਕ ਵੀ ਉਹੀ ਖਾਂਦੇ।
ਹਾਂ।
ਹੈਂ?
ਫ੍ਰੀ ਹੋ ਗਿਆ ਕੰਮ ਹੁਣ, ਲੰਗਰ ਸਾਡਾ ਸਮਾਪਤ ਹੋ ਗਿਆ, ਫਤਿਹ ਬੁਲਾਉਣੀ ਆ ਅਸੀਂ।
ਹੁਣ ਆਪਾਂ ਚਾਲੇ ਪਾਉਣੇ ਸੀਗੇ, ਹੁਣ ਮੈਂ ਕਿਹਾ ਪ੍ਰਸ਼ਾਦਾ ਛਕ ਕੇ ਚਾਲੇ ਪਾਵਾਂਗੇ।
ਹਾਂ, ਚਾਲੇ ਪਾਉਣੇ ਆ, ਪ੍ਰਸ਼ਾਦਾ ਛਕ ਲਿਆ ਹੁਣ, ਹਨਾ ਜੀ? ਫਤਿਹ ਬੁਲਾ ਦਈਏ ਫਿਰ?
ਹਾਂ।
ਠੀਕ ਆ, ਫਤਿਹ ਬੁਲਾ ਦਿੰਦੇ ਆ ਜੀ। ਮੁੰਡਾ ਸਾਡਾ ਮਾਸਟਰ ਸਾਡਾ ਰੱਖੀ ਜਾਂਦਾ ਸਮਾਨ ਸਮੂਨ ਤੇ ਫਤਿਹ ਹੋ ਗਿਆ ਕੰਮ। ਠੀਕ ਆ ਜੀ, ਫਤਿਹ ਬੁਲਾ ਕੇ ਤੇ ਫਿਰ ਘਰ ਨੂੰ ਚਾਲੇ ਪਾ ਦੇਣੇ ਆ ਜੀ।
ਚਲੋ ਵੀ ਚਲੋ, ਚਲੋ ਵੀ, ਆ ਜਾ ਵੀ, ਹਲੋ, ਪਾਣੀ ਡੋਲ ਦੇ ਚੋਂ।
ਡੋਲ ਦੇ, ਡੋਲ ਦੇ, ਡੋਲ ਦੇ, ਪਾਣੀ ਡੋਲ ਦੇ। ਫਤਿਹ ਹੋ ਗਿਆ, ਸਮਾਪਤ ਹੋ ਗਿਆ ਸਾਡਾ ਸਾਰਾ ਪ੍ਰੋਗਰਾਮ। 2 ਘੰਟੇ ਲਾਉਂਦੇ ਹੁੰਦੇ ਆ ਅਸੀਂ। ਬਾਘਾ ਪੁਰਾਣਾ ਟੂ ਮੋਗਾ ਰੋਡ। ਬਾਬਾ ਬੁਲਾ ਦੇ ਜੈਕਾਰਾ ਫਿਰ।
ਭਾਈ ਇੱਥੋਂ ਤੁਰਨ ਵਾਲਾ ਜੈਕਾਰਾ ਛੱਡਾਂਗੇ, ਸਮਾਨ ਸਾਂਭੋ।
ਠੀਕ ਆ ਜੀ।
ਲਓ ਜੀ ਬਾਬਾ ਜੀ।
ਜਿਹੜੇ ਲੇਟ ਹੋ ਜਾਂਦੇ ਆ ਨਾ,
ਅਸੀਂ ਜਾ ਰਹੇ ਹਾਂ ਜੀ।
ਹਾਂ।
ਇੱਥੇ ਲੇਟ ਹੁੰਦੇ ਆ, ਇੱਥੇ ਜਾਮ ਲੱਗਦਾ ਜੀ ਬਾਘੇ ਪੁਰਾਣੇ।
ਬਾਘਾ ਪੁਰਾਣਾ। ਅੱਜ ਮਾੜਾ ਜਿਹਾ ਖੁੱਲ੍ਹਾ ਆ ਬਾਬਾ ਜੀ, ਹਨਾ?
ਅੱਜ ਵੀ ਲੇਟ ਕਰਕੇ ਆ।
ਅੱਜ ਵੀ ਲੇਟ ਕਰਕੇ ਆ, ਹਨਾ?
ਆਹ ਚੌਂਕ ਦੇ ਵਿੱਚ ਅੱਜ
ਚੌਂਕ ਦੇ ਵਿੱਚ ਇੰਨਾ ਕੁ ਜਾਮ ਹੁੰਦਾ।
ਜਾਮ, ਸਹੀ ਗੱਲ ਆ।
ਸਾਡੀ ਗੱਲ
ਆ ਇਹ ਬਾਘੇ ਪੁਰਾਣੇ ਦਾ ਚੌਂਕ ਆ ਨਾ ਬਾਬਾ ਜੀ।
ਬਿਲਕੁਲ, ਬਿਲਕੁਲ। ਆ ਸਿੱਧਾ ਜਾਣਾ, ਆ ਮੁੜ ਗਿਆ ਸੀ ਇਹ ਮੁੱਦਕੀ।
ਹਾਂ, ਮੁੱਦਕੀ ਵੱਲ ਨੂੰ।
ਹਾਂ, ਬੱਸ ਦੀਆਂ ਲਾਈਟਾਂ ਦੇਖ ਕਿੰਨੀਆਂ ਘੱਟ ਐ।
ਹਾਂ, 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 ਕਿੰਨੀਆਂ ਘੱਟ ਆ ਨਾ ਬਾਬਾ। ਜਮਾਂ ਹੀ ਨਹੀਂ ਦੀਂਹਦੀਆਂ ਹੀ ਨਹੀਂ ਲਾਈਟਾਂ ਯਾਰ।
ਬਾਈ ਉਹ ਅੱਗਾ ਬੱਸ ਦਾ, ਪਿੱਛੇ ਟਰੱਕ ਦਾ।
ਹਾਂ, ਹਾਂ,
ਅੱਗਾ ਬੱਸ ਦਾ, ਪਿੱਛਾ ਟਰੱਕ ਦਾ, ਹਾਂ। ਚੱਲ, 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 ਤੁਰਿਆ ਚੱਲ, ਤੁਰਿਆ ਚੱਲ।
ਲਓ, ਆ ਜਾਓ ਜੀ, ਹੁਣ ਆਪਾਂ ਪਹੁੰਚ ਗਏ, ਘਰੇ ਚੱਲਦੇ ਆਂ। ਚਲੋ ਕਿਹੜਾ ਜਲਦੀ ਜਲਦੀ ਦੇਖੋ ਜਾਂਦੀ ਰਾਣੀ ਸੁੰਦਰਾ ਖੇਡਦੀ ਜਾਂਦੀ।
ਰਾਣੀ
ਆਹ ਵੇਲਾ ਹੋ ਜਾਂਦਾ ਬਾਬਾ, ਹਨਾ ਵੇਲਾ।
ਸੁੰਦਰਾ ਜਾਂਦੀ ਆ।
ਹਨੇਰਾ ਹੋ ਜਾਂਦਾ ਜੀ।
ਹਾਂ, ਹੁਣ ਜਾ ਕੇ
ਤੇ ਹੁਣ ਬਾਬਾ ਕਿੰਨੇ ਵੱਜ ਜਾਣਗੇ ਪੈਂਦਿਆਂ ਕਰਦਿਆਂ ਨੂੰ, ਦੱਸ ਦੇ।
ਸਾਨੂੰ 12, 1।
12, 1 ਵੱਜਣਾ, ਆਪਾਂ
1 ਵੱਜਣਾ।
ਹਾਂ, ਸਾਗ
ਬਣਾਉਣਾ।
ਫੇਰ ਤੜਕੇ ਭਾਲਣਾ
ਹਜੇ ਵੀਡੀਓ ਬਣਾਉਣੀ ਆ ਜਾ ਕੇ।
ਹਾਂ, ਬੜਾ ਕੰਮ ਆ, ਬੜਾ ਕੰਮ ਆ।
ਫੇਰ ਪਾਉਣੀ ਆ। ਕੰਮ ਬਹੁਤ ਆ।
ਸਹੀ ਗੱਲ ਆ ਜੀ।
ਚਲੋ ਜੀ।
ਚਲੋ ਜੀ। ਹਾਂਜੀ, ਗੱਡੀ ਆ ਗਈ ਆ ਬਾਬਾ, ਛਲਾਂਗਾਂ ਮਾਰਦੀ।
ਹਾਂ।
ਹੈਂ?
ਰਸਤੇ ਪੇ ਇੱਕ ਮੋੜ ਆਇਆ,
ਮੈਂ ਉੱਥੇ ਗੱਡੀ ਛੋੜ ਆਇਆ।
ਆ ਗਿਆ ਮੋੜ।
ਬਾਈ, ਲਾਈਟ ਜਗਾ, ਲਾਈਟ ਜਗਾ, ਲਾਈਟ ਜਗਾ।
ਮੋੜ ਆ ਗਿਆ ਭਾਈ ਸਾਹਿਬ।
ਲਾਈਟ ਜਗਾ। ਬਾਬਾ ਆ ਗਏ ਓ, ਬਾਬਾ ਜੀ ਆ ਗਏ।
ਘਰੇ ਆ ਗਏ।
ਆਇਆ।
ਮੈਂ ਉੱਥੇ ਦਿਲ ਆਇਆ, ਹੁਣ ਘਰ ਦਾ ਮੋੜ ਆਇਆ, ਮੈਂ ਇੱਥੇ ਦਿਲ ਛੋੜ
ਛੋੜ
ਲੈ ਬਈ, ਅਸੀਂ ਪਹੁੰਚ ਗਏ ਸੰਗਤੋ, ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਤਰੋ ਜੀ ਸੰਗਤੋ, ਉਤਰੇ।
ਲਓ ਜੀ, ਉਤਰਦਾ ਜੀ, ਉਤਰਦਾ ਬਾਬਾ ਜੀ। ਆ ਚੱਲੀ ਜਾਂਦਾ ਕੰਮ ਬਾਬਾ, ਉਤਰਨਾ ਤਾਂ ਇਸ ਵੇਲੇ ਵੱਜ ਕੇ ਜੇ ਬਹਿ ਜਾਂਦੇ ਹਨਾ ਬਾਬਾ। ਆ ਜਾਓ ਵੀ ਕਰਾਂ ਦੀ ਓਏ, ਆ ਜਾਓ ਵੀ ਬਾਬਾ, ਆ ਜਾਓ ਬਾਬਾ, ਆ ਜਾ ਬਾਬਾ, ਆ ਜਾ ਬਾਬਾ, ਆ ਜਾ ਬਾਬਾ। ਆ ਜਾਓ ਬਾਬਿਓ। ਹਾਂ ਬਾਬਾ, ਹੁਣ ਕਿਵੇਂ ਲੱਗਦਾ ਏ?
ਪਹੁੰਚ ਕੇ ਤਾਂ ਐਂ ਲੱਗਦਾ ਮੜੀਲਾ ਚੋਂ ਆਏ ਹੁੰਦੇ।
ਮੜੀਲਾ ਚੋਂ ਆਏ।
ਆਇਆ ਸਾਹ ਮਾੜਾ ਜਿਹਾ?
ਮੈਂ ਕਹਿੰਦਾ ਯਾਰ ਪੁੱਛ ਨਾ, ਮੰਗਲ ਆ ਘਰੇ ਆ ਕੇ ਤਾਂ ਬਾਈ।
ਠੀਕ ਆ।
ਲਓ ਜੀ।
ਹਾਂ।
ਸੰਗਤੋ।
ਹਾਂ।
ਕੀ ਹੁੰਦਾ ਤਾਂਗਾ।
ਕਰ ਦੋ ਜੀ ਸਤਿ ਸ੍ਰੀ ਅਕਾਲ ਹੁਣ, ਕਰ ਦੋ ਜੀ ਸਮਾਪਤ।
ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂ।
ਜਿਹੜਾ ਟਾਈਮ ਨਾਲ ਆਪਾਂ ਪਹੁੰਚ ਗਏ ਆ।
ਹਾਂ।
ਤੇ ਜਿਹੜਾ ਅੱਜ ਦਾ ਵਲੌਗ ਆਪਣਾ ਇੱਥੇ ਖਤਮ ਹੈ ਜੀ।
ਹਾਂ।
ਕਿਉਂਕਿ ਕੱਲ੍ਹ ਨੂੰ ਆਪਾਂ ਨਵੇਂ ਸਿਰੋਂ ਸ਼ੁਰੂ ਕਰਾਂਗੇ ਉੱਠ ਕੇ।
ਅੱਜ ਲੇਟ ਹੋ ਗਏ ਸੀਗੇ ਅਸੀਂ।
ਤੇ ਅੱਜ ਅਸੀਂ ਬਹੁਤ ਜ਼ਿਆਦਾ ਲੇਟ ਸੀ, ਕਿਉਂਕਿ 2:30, 3 ਵਜੇ ਸ਼ੁਰੂ ਕਰਿਆ ਜਾ ਕੇ।
ਹਾਂ।
ਤੇ 2 ਘੰਟੇ ਲੱਗਣੇ, ਤੁਹਾਨੂੰ ਪਤਾ ਹੈ, ਫਿਰ ਅੱਜ ਤਾਂ ਖਰਚੇ ਵੀ ਨਹੀਂ ਪੂਰੇ ਹੋਏ।
ਹਾਂਜੀ।
ਅੱਜ ਤਾਂ ਹੈਲੋ ਦਾ ਬੈਗ ਖਾਲੀ ਆ ਗਿਆ।
ਹੋਰ।
ਕਿਵੇਂ ਹੈਲੋ, ਅੱਜ ਭਰਿਆ ਨੀਗਾ?
ਖਾਲੀ ਆ ਗਿਆ, ਪੈਸੇ ਥੋੜੇ ਬਣੇ ਆ, ਕਬੀਲਦਾਰੀ ਸਾਡੀ, ਜ਼ਿੰਮੇਵਾਰੀਆਂ ਸਾਡੀਆਂ ਵੱਧ ਗਈਆਂ।
ਜ਼ਿੰਮੇਵਾਰੀਆਂ ਕਰਮ ਵਾਲਿਆਂ ਦੀਆਂ ਵੱਧਦੀਆਂ ਹੁੰਦੀਆਂ।
ਹਾਂ, ਜ਼ਿੰਮੇਵਾਰੀਆਂ ਵੱਡੀਆਂ ਹੋ ਗਈਆਂ ਤੇ ਕਬੀਲਦਾਰੀ ਸਾਡੀ ਵੱਧ ਗਈ ਤੇ ਅਸੀਂ ਹੋ ਗਏ ਲੇਟ, ਪੈਸੇ ਸਾਡੇ ਘੱਟ ਵੱਟੇ ਗਏ, ਬੈਗ ਸਾਡਾ ਊਣਾ ਰਹਿ ਗਿਆ ਅੱਜ।
ਭਰ ਦਿਆਂਗੇ। ਠੀਕ ਹੈ ਜੀ।
ਕੱਲ੍ਹ ਨੂੰ ਭਰ
ਸਾਰੇ ਭਰਾ ਵੀਡੀਓ ਨੂੰ ਲਾਈਕ, ਸ਼ੇਅਰ, ਫੋਲੋ ਕਰਿਓ ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ।
ਦੱਬ ਕੇ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।